ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਵੱਲੋਂ ਰੱਖੀ ਭੁੱਖ ਹੜਤਾਲ ਜਿਹੜੀ ਆ, ਉਹ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਉਹਨਾਂ ਦੀ ਮੰਗ ਮਨਾਉਣ ਲਈ ਜ਼ੋਰ ਪਾਉਣਾ ਚਾਹੀਦਾ। ਪਹਿਲੀ ਗੱਲ ਤਾਂ ਪੰਜਾਬ ਉਹਨਾਂ ਨੂੰ ਤਬਦੀਲ ਕਰਨਾ ਚਾਹੀਦਾ। ਦੂਜੀ ਗੱਲ, ਅਸਲ ਮਾਇਨੇ ਵਿੱਚ NSA ਖਤਮ ਹੋਣਾ ਚਾਹੀਦਾ। NSA ਬੇਲੋੜਾ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਲਾਇਆ। ਨਾ ਪੰਜਾਬ 'ਚ ਕੋਈ ਐਸੇ ਹਾਲਾਤ ਨੇ ਜਿਹਦੇ ਨਾਲ ਦੇਸ਼ ਨੂੰ ਕੋਈ ਅੰਦਰੂਨੀ ਖਤਰਾ ਖੜ੍ਹਾ ਹੁੰਦਾ ਹੋਵੇ। ਸੋ ਇੱਕ ਬੇਵਜ੍ਹਾ ਇੱਕ ਬਹਾਨਾ ਬਣਾ ਕੇ NSA ਵਰਗਾ ਸਖਤ ਕਾਨੂੰਨ ਲਾਉਣਾ ਸਰਾਸਰ ਪੰਜਾਬੀਆਂ ਨੂੰ ਡਰਾਉਣ ਤੇ ਧਮਕਾਉਣ ਦੀ ਕਾਰਵਾਈ ਆ, ਜਿਹੜੀ ਸਰਾਸਰ ਗਲਤ ਆ। ਔਰ ਇਹ NSA ਖਤਮ ਹੋਣਾ ਚਾਹੀਦਾ, ਅਦਰਵਾਈਜ਼ ਘੱਟੋ ਘੱਟ ਪੰਜਾਬ ਦੀ ਜੇਲ੍ਹ ਵੀ ਤਾਂ ਤਬਦੀਲ ਕਰਨਾ ਚਾਹੀਦਾ। ਮਾਂ-ਬਾਪ ਤੰਗ ਨੇ, ਰਿਸ਼ਤੇਦਾਰ ਤੰਗ ਨੇ, ਦੋਸਤ ਮਿੱਤਰ ਪਰੇਸ਼ਾਨ ਨੇ, ਤੇ ਇੰਨੀ ਦੂਰ ਸੈਂਕੜੇ ਮੀਲ ਜਾ ਕੇ ਮੁਲਾਕਾਤਾਂ ਤੇ ਜਾਣ ਲਈ ਮਤਲਬ ਕਿੰਨੀਆਂ ਦਿੱਕਤਾਂ ਆਉਂਦੀਆਂ ਨੇ, ਤੇ ਜੇਲ੍ਹ ਦੇ ਵਿੱਚ ਜਿਹੜੀਆਂ ਸੁਵਿਧਾਵਾਂ ਨੇ ਉਹ ਵੀ ਦਿੱਤੀਆਂ ਨਹੀਂ ਜਾ ਰਹੀਆਂ। ਤੇ ਉਹ ਪੀੜਤ ਨੇ ਜਿੰਨੇ ਵੀ ਲੋਕ ਉਹਨਾਂ ਦੇ ਸਾਥੀ ਨੇ ਤੇ ਉਹ ਆਪ ਅੰਮ੍ਰਿਤਪਾਲ ਜੀ, ਤੇ ਸਰਕਾਰ ਨੂੰ ਤੁਰੰਤ ਉਹਨਾਂ ਨੂੰ ਇਹ ਰਿਆਇਤ ਜਿਹੜੀ ਆ ਉਹ ਉੱਥੋਂ ਦੇਣੀ ਚਾਹੀਦੀ ਹੈ ਤੇ ਪੰਜਾਬ ਲੈ ਕੇ ਆਉਣਾ ਚਾਹੀਦਾ।